ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਟ Hazu cadre ਤੇ। ਜਿਵੇਂ ਕਿ ਸਾਨੂੰ ਪਤਾ, ਕੋਈ ਵੀ ਨਿਊ ਰਿਲੇਟਡ ਅਪਡੇਟ ਹੁੰਦਾ ਜੋਬ ਨਾਲ, ਹਰ ਤਰ੍ਹਾਂ ਦੀ ਜੋਬ ਤੁਹਾਡੇ ਤੱਕ ਅਸੀਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਇੱਕ ਨਵੀਂ ਭਰਤੀ ਲੈ ਕੇ ਹਾਜ਼ਰ ਹੋਇਆ, ਪੰਜਾਬ ਟੀਚਰ ਭਰਤੀ ਦੋ ਹਜ਼ਾਰ ਪੱਚੀ, ਠੀਕ ਹੈ। ਸਿੱਧੀ ਭਰਤੀ ਹੈ, ਉਮਰ ਅਠਾਰਾਂ ਤੋਂ ਸੈਂਤੀ ਸਾਲ ਕਹਿਣ, ਸੈਲਰੀ ਪੱਚੀ ਹਜ਼ਾਰ, ਕੋਈ ਪੇਪਰ ਨਹੀਂ, ਕੋਈ ਫੀਸ ਨਹੀਂ। ਇਹ ਦੋ ਨੋਟੀਫਿਕੇਸ਼ਨ ਜਾਰੀ ਸਨ, ਦੋਨੇ ਬਾਰੀ ਸਿਰ ਬਾਰੀ ਸਿਰ ਦਿਖਾਏ ਜਾਣਗੇ। ਕਿਵੇਂ ਫਾਰਮ ਭਰਨਾ ਹੈ, ਕੀ ਸਿਸਟਮ ਹੈ ਅਪਲਾਈ ਕਰਨ ਦਾ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰੋ। ਚੱਲਦੇ ਹਾਂ ਪਹਿਲੇ ਨੋਟੀਫਿਕੇਸ਼ਨ ਤੇ, ਠੀਕ ਹੈ ਜੀ। ਆ ਇਹਨਾਂ ਦਾ ਹੈਗਾ ਪਹਿਲਾ ਨੋਟੀਫਿਕੇਸ਼ਨ, ਸ੍ਰੀ ਦਸ਼ਮੇਸ਼ ਅਕੈਡਮੀ ਦੇ ਵਿੱਚ ਪੋਸਟ ਆਈਆਂ ਨੇ, Anandpur Sahib ਪੋਸਟ ਆਈਆਂ ਨੇ, ਡਿਸਟ੍ਰਿਕਟ ਰੋਪੜ, ਪੰਜਾਬ, ਠੀਕ ਹੈ ਜੀ। ਟੈਲੀਫੋਨ ਨੰਬਰ ਇਹਨਾਂ ਨੇ ਦੇ ਰੱਖਿਆ ਦੋ ਆਪਦੇ, ਜੇ ਕਿਸੇ ਮੇਰੇ ਭੈਣ ਭਰਾ ਨੂੰ ਪੁੱਛਣਾ ਹੋਵੇ, ਆ ਇਹਨਾਂ ਟੈਲੀਫੋਨ ਨੰਬਰ ਹੈ ਤੇ ਕੰਟੈਕਟ ਕਰਕੇ ਪੁੱਛ ਸਕਦੇ ਹੋ। ਉਹਨੇ ਬੋਲਿਆ ਇਹਨੇ ਬੋਲਿਆ recent code public C B S E board ਤੋਂ ਅਟੈਸਟਡ ਹੈ। ਰਿਕੁਆਇਰ ਕਦ ਕਦੀ ਪੋਸਟ ਲੋੜ ਇਹਨੂੰ? ਇਹਨੇ ਬੋਲਿਆ ਪੀਜੀਟੀ, ਠੀਕ ਹੈ, ਬਾਇਓਲੋਜੀ ਦੀ ਪੋਸਟ ਹੈ। ਸਬਜੈਕਟ ਇਹਨੇ ਕਿ should not MSc ਜਾਂ B.Ed ਕੀਤੀ ਹੋਈ ਬੰਦੇ ਦੀ। ਸੈਕੰਡ ਪੋਸਟ ਹੈ TGT-MUSIC ਦੀ ਹੈ। ਇਹਨੇ ਬੋਲਿਆ ਐਮਏ ਜਾਂ ਬੀਏ ਮਿਊਜ਼ਿਕ ਦੇ ਵਿੱਚ ਹੋਣੀ ਜ਼ਰੂਰੀ ਹੈ। ਨੈਕਸਟ ਪੋਸਟ ਹੈ T G T English, S S T Art and Craft. Qualification ਕੀ ਮੰਗਣ? ਐਮਏ, ਬੀਏ ਤੇ B.Ed. ਨੈਕਸਟ ਪੋਸਟ ਹੈਗੀ ਜਿਹੜੀ SPORTS COACH ਵਾਲੀ ਪੋਸਟ ਹੈ, ਉਹਦੇ 'ਚ Hockey, Judo, ਠੀਕ ਹੈ, Karate, Shooting, ਠੀਕ ਹੈ, Lawn Tennis, ਐਨੀ Badminton ਤੇ ਹੋਰ ਵੀ ਕਾਫੀ ਪੋਸਟਾਂ ਨੇ ਜੋ ਕਿ ਪਾਰਟ ਟਾਈਮ ਨੇ ਤੇ ਓਨਲੀ ਡੀਸੀ ਬੇਸ ਰੇਟ ਤੇ ਰੱਖਣਗੇ ਇਹ, ਠੀਕ ਹੈ ਜੀ। ਤੇ ਇਹਨੇ ਬੋਲਿਆ ਜਿਹੜੇ ਵੀ ਮੇਰੇ ਭੈਣ ਭਰਾ ਇਹ ਅਪਲਾਈ ਕਰਨਾ ਚਾਹੁੰਦੇ ਨੇ, ਠੀਕ ਹੈ, ਇਹ ਨੋਟੀਫਿਕੇਸ਼ਨ ਪਰਸੋਂ ਜਾਰੀ ਹੋਇਆ ਸੀ ਤੇ ਤੁਹਾਡੇ ਕੋਲ ਤਿੰਨ ਦਿਨ ਹੋਰ ਨੇ। ਆ ਇਹਨਾਂ ਦਾ ਮੇਲ ਆਈਡੀ ਹੈ, ਉਹ ਤੇ ਤੁਸੀਂ ਰਿਜ਼ਿਊਮ ਸੈਂਡ ਕਰ ਦੇਣਾ ਵਾ, ਸੀਵੀ ਆਪਦਾ, ਸੀਵੀ ਮਤਲਬ ਰਿਜ਼ਿਊਮ ਬਣਾ ਕੇ ਮੇਲ ਤੇ ਸੈਂਡ ਕਰ ਦੇਣਾ ਵਾ। ਤੇ ਜਿਹੜੀ ਇਹ ਮੇਲ ਆਈਡੀ ਹੈ, ਇਹਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਊਗਾ, ਤੁਸੀਂ ਉੱਥੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਇਹਨੇ ਡੀਸੀ ਰੇਟ ਦੀ ਗੱਲ ਕਰੀ ਹੈ, ਜਿਹੜੀ ਸੈਲਰੀ ਹੈ ਇਹਨਾਂ ਨੇ ਵੀਹ ਹਜ਼ਾਰ ਪਲੱਸ ਸੈਲਰੀ ਦੇਣੀ ਹੈ, ਠੀਕ ਹੈ ਜੀ। ਤੇ ਉਮਰ ਹੱਦ ਜਿਹੜੀ ਇਹਨਾਂ ਨੇ ਕਿਹਾ ਗਿਆ, ਠੀਕ ਹੈ, ਸੈਂਤੀ ਸਾਲ ਕਿਹਾ ਗਿਆ, ਠੀਕ ਹੈ, ਸੈਂਤੀ ਸਾਲ ਵੀ, ਤੇ ਉਸ ਤੋਂ ਇਲਾਵਾ ਪੰਜ ਸਾਲ ਮੇਰੇ ਐਸਸੀ ਬੀਸੀ ਭਰਾ ਐਡ ਕਰ ਲੈਣ, ਠੀਕ ਹੈ, ਤੇ ਜਿਹੜੇ ਜਨਰਲ ਭਰਾ ਨੇ ਉਹ ਤਿੰਨ ਸਾਲ ਐਡ ਕਰ ਲੈਣ। ਇਹਦੇ ਵਿੱਚ ਜਨਰਲ ਨੂੰ ਵੀ ਜੋ ਕਿ ਛੋਟ ਦਿੱਤੀ ਗਈ ਹੈ। ਹੁਣ ਚੱਲਦੇ ਆਪਾਂ ਸੈਕਿੰਡ ਨੋਟੀਫਿਕੇਸ਼ਨ ਤੇ। ਇਹ ਹੈਗਾ Mata Sundri ਗਰਲ ਕਾਲਜ, ਠੀਕ ਹੈ ਜੀ, ਢੱਡੇ। ਕਿੱਥੇ ਕਾਲਜ ਹੈ? ਢੱਡੇ, ਬਠਿੰਡਾ, ਠੀਕ ਹੈ ਜੀ। ਇਹ ਜਿਹੜਾ ਯੂਨੀਵਰਸਿਟੀ ਕਾਲਜ ਹੈ, ਅਟੈਸਟਡ ਹੈ, ਯੂਨੀਵਰਸਿਟੀ ਅਟੈਸਟਡ ਹੈ ਪਟਿਆਲਾ ਤੋਂ, ਠੀਕ ਹੈ। ਰਿਕੁਆਇਰ ਜਿਹੜੀ ਤੇ ਪ੍ਰਿੰਸੀਪਲ ਦੀ ਇੱਕ ਪੋਸਟ ਹੈ, ਅਸਿਸਟੈਂਟ ਪ੍ਰੋਫੈਸਰ ਦੀ ਜਿਹੜੀ ਕਿ ਹੋਮ ਸਾਇੰਸ ਦੀ ਇੱਕ ਪੋਸਟ ਹੈ, ਫੈਸ਼ਨ ਟੈਕਨੋਲੋਜੀ ਦੀ ਪੰਜ ਪੋਸਟਾਂ ਨੇ, ਵੈਟਰਨਰੀ ਦੀ ਇੱਕ ਪੋਸਟ ਹੈ, ਜ਼ੂਲੋਜੀ ਦੀ ਇੱਕ ਪੋਸਟ ਹੈ, ਫਿਜ਼ਿਕਸ ਦੀਆਂ ਦੋ ਪੋਸਟਾਂ ਤੇ ਇੱਕ ਪੋਸਟ, ਇੱਕ ਦੋ ਰੈਗੂਲਰ ਨੇ, ਇੱਕ ਕੰਟਰੈਕਟ ਬੇਸ ਤੇ ਪੋਸਟ ਹੈ, ਠੀਕ ਹੈ ਜੀ। ਜਿਹੜੀ ਕੈਮਿਸਟਰੀ ਦੀ ਦੋ ਪੋਸਟਾਂ ਨੇ, ਇੰਗਲਿਸ਼ ਦੇ ਦੋ ਪੋਸਟਾਂ ਨੇ, ਇਕਨੋਮਿਕਸ ਦੀ ਇੱਕ ਪੋਸਟ ਹੈ, ਮੈਥ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੇ ਪੰਜ ਪੋਸਟਾਂ ਨੇ, ਪੋਲੀਟੀਕਲ ਸਾਇੰਸ ਦੀ ਇੱਕ ਪੋਸਟ ਹੈ ਤੇ ਰਿਲੀਜਨ ਦੀ ਇੱਕ ਪੋਸਟ ਹੈ, ਠੀਕ ਹੈ ਜੀ। ਇਹਨਾਂ ਵਿੱਚ ਸੋਸ਼ੀਓਲੋਜੀ ਦੀ ਕੁਆਲੀਫਿਕੇਸ਼ਨ, ਐਕਸਪੀਰੀਅੰਸ, ਜਿਹੜੇ ਬੰਦੇ ਨੂੰ ਐਕਸਪੀਰੀਅੰਸ ਹੈ ਉਹਨੂੰ ਪਹਿਲ ਦਿੱਤੀ ਜਾਊਗੀ। ਤੇ ਹਰ ਇਹਨਾਂ ਕੋਲ ਯੂਜੀਸੀ ਨਿਯਮ ਅਨੁਸਾਰ ਯੂਜੀਸੀ ਨਿਯਮ ਅਨੁਸਾਰ ਜੋ ਕਿ ਇਹਨਾਂ ਕੋਲ ਹੈ, ਬੰਦੇ ਕੋਲੇ ਐਮਫਿਲ, ਪੀਐਚਡੀ ਹੋਣੀ ਜ਼ਰੂਰੀ ਆ ਤੇ ਬੰਦੇ ਵਿੱਚ ਐਮਏ ਐਜੂਕੇਸ਼ਨ ਵਾਲੇ ਵੀ ਅਪਲਾਈ ਕਰ ਸਕਦੇ ਨੇ। ਪਚਵੰਜਾ ਪਰਸੈਂਟ ਨੰਬਰ ਹੋਣੇ ਲਾਜ਼ਮੀ ਨੇ। ਉਮਰ ਹੱਦ ਇਹਨਾਂ ਨੇ ਕੋਈ ਨਹੀਂ ਦੱਸੀ ਇਸ ਵਿੱਚ, ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ ਤੇ ਚੱਲਦੇ ਆਂ।
ਇਹ ਅਪਲਾਈ ਕਿਵੇਂ ਕਰਨਾ ਵਾ, ਠੀਕ ਹੈ। ਇਹਨਾਂ ਨੂੰ ਇਹਨਾਂ ਨੇ ਬੋਲਿਆ ਨੰਬਰ ਆਫ ਵੈਕੈਂਸੀ ਟਾਈਮ ਤੇ ਵਧਾਈ ਘਟਾਈ ਜਾ ਸਕਦੇ ਆ। ਇਹ ਅੱਜ ਨੋਟੀਫਿਕੇਸ਼ਨ ਜਾਰੀ ਹੈ, ਪੰਦਰਾਂ ਦਿਨ ਵਿੱਚ ਤੁਸੀਂ ਅਪਲਾਈ ਕਰਨਾ। ਇੱਕ ਯੂਨੀਵਰਸਿਟੀ ਪੋਰਟਲ ਜੋ ਤੁਹਾਡੇ ਸਾਹਮਣੇ ਆ, ਇਹ ਤੇ ਫਾਰਮ ਭਰਨਾ ਤੁਸੀਂ ਪ੍ਰੋਪਰ, ਠੀਕ ਹੈ। ਇਹ ਕਾਲਜ ਦੀ ਮੇਲ ਐਡਰੈਸ ਹੈ, ਇਹ ਤੇ ਮੇਲ ਕਰ ਦੇਣਾ, ਠੀਕ ਹੈ ਜੀ। ਤੇ ਜੇ ਜਿਹੜੇ ਆਪਣਾ ਐਡਰੈਸ ਹੈ, ਇਹਦਾ ਆਪਣਾ ਲਿੰਕ ਹੈ ਯੂਨੀਵਰਸਿਟੀ ਪੋਰਟਲ ਦਾ, ਡਿਸਕ੍ਰਿਪਸ਼ਨ ਮਿਲ ਜੂਗਾ, ਠੀਕ ਹੈ। ਮੇਲ ਆਈਡੀ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਜੇ ਮੇਰੇ ਭੈਣ ਭਰਾ ਨੂੰ ਕਿਸੇ ਨੂੰ ਸਮਝ ਨਹੀਂ ਆਉਂਦਾ, ਆਪਣਾ ਨੰਬਰ ਤੁਹਾਨੂੰ ਦੇ ਦਿੰਦੇ ਆਪਾਂ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ। ਇਸ ਨੰਬਰ ਤੇ ਲਿੰਕ ਕਰਕੇ ਆਪ ਨੂੰ ਕੰਟੈਕਟ ਵੀ ਕਰ ਸਕਦੇ ਹੋ ਤੇ WhatsApp ਰਾਹੀਂ ਪੁੱਛ ਸਕਦੇ ਹੋ, ਠੀਕ ਹੈ। ਆਪਣੇ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਵੀ ਪਾਇਆ, ਤੁਸੀਂ ਉੱਥੇ ਉਹਨੂੰ ਜੁਆਇਨ ਕਰੋ, ਉੱਥੇ ਜਾ ਕੇ ਸਾਡੇ ਤੋਂ ਮੈਸੇਜ ਵਗੈਰਾ ਕੁਝ ਵੀ ਪੁੱਛ ਸਕਦੇ ਹੋ। ਹਰ ਤਰ੍ਹਾਂ ਦਾ ਅਪਡੇਟ, ਜਿਸ ਤਰ੍ਹਾਂ ਦਾ ਵੀ ਅਪਡੇਟ, ਖਾਸ ਤੌਰ ਤੇ ਟੀਚਰ ਨਾਲ ਰਿਲੇਟਡ ਅਪਡੇਟ ਤਾਂ ਆਪਣੇ ਕੋਲ ਬਹੁਤ ਜ਼ਿਆਦਾ ਆਉਂਦੇ ਨੇ, ਆਪਣਾ ਜਿੰਨੇ ਵੀ ਹੁੰਦੇ ਨੇ ਹਰ ਪਾਉਣੇ ਆ, ਠੀਕ ਹੈ ਜੀ। ਤੇ ਹੁਣ ਉਸ ਤੋਂ ਨੈਕਸਟ ਗੱਲ ਕਰਦੇ ਆ ਕਿ ਜੇ ਵੀ ਕਿਸੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ ਪੀ ਐਸ ਟੈਟ ਦੀ, ਨੈਟ ਦੀ ਤੇ ਪੰਜਾਬੀ ਮਾਸਟਰ ਕੇਡਰ ਸਪੈਸ਼ਲ, ਠੀਕ ਹੈ, ਪੂਰੀ ਡੀਪਲੀ ਕਲਾਸਾਂ ਹੁੰਦੀਆਂ ਨੇ। ਇੱਕ ਵਾਰ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰੋ, ਡਿਸਕ੍ਰਿਪਸ਼ਨ ਲਿੰਕ ਦੇ ਰੱਖਿਆ, ਬਿਲਕੁਲ ਫ੍ਰੀ ਆਫ ਕੋਸਟ ਜੋ ਕਿ ਆਪਾਂ ਵੀਡੀਓ ਪਾਉਣੇ ਆ। ਹੁਣ ਜੇ ਆਪਣੀ ਵੀਡੀਓ ਵਧੀਆ ਲੱਗੀ, ਜਿੰਨੇ ਮੇਰੇ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਔਨ ਕਰ ਲਓ, ਜਾਂ ਜੋ ਟਾਈਮ ਰਹਿੰਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਠੀਕ ਹੈ ਜੀ। ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜਿਹੇ ਜਾਂ ਨਾ ਮਿਲਿਆ। ਜੇ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਇਸੇ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਐਟ ਐਜੂਕੇਟਰ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.